ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ ਤੁਸੀਂ WhatsApp ਤੇ ਜਿੰਨੀਆਂ ਵੀ ਕਾਲਾਂ ਆਉਂਦੀਆਂ ਉਹਦੀ ਰਿਕਾਰਡਿੰਗ ਕਿੱਦਾਂ ਕਰਨ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਤੁਸੀਂ ਦੇਖ ਸਕਦੇ ਆਪਣੇ ਕੋਲ ਦੋ ਫੋਨ ਆ, ਤਾਂ ਮੈਂ ਤੁਹਾਨੂੰ ਦੋ ਤਰੀਕੇ ਦੱਸੂਗਾ WhatsApp 'ਤੇ ਜਿਹੜੀ ਕਾਲ ਆਉਂਦੀ ਆਪਾਂ ਨੂੰ ਨਾ ਰਿਕਾਰਡ ਕਰਨ ਦੇ। ਤਾਂ ਉਹਦੇ ਲਈ ਕੀ ਕਰਨਾ, ਪਹਿਲਾ ਤਰੀਕਾ ਹੈਗਾ ਆ, ਮਤਲਬ ਪੂਰੇ ਕੰਮ ਕਰਦੇ ਆ, ਬਸ ਤੁਸੀਂ ਵੀਡੀਓ ਨੂੰ ਟਿਕ ਕੇ ਦੇਖਣਾ, ਮਾੜੀ ਵੀ ਸਕਿੱਪ ਨਹੀਂ ਕਰਨੀ, ਤਾਂ ਹੀ ਤੁਹਾਨੂੰ ਸਮਝ ਲੱਗਣੀ ਆ। ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਪਹਿਲਾ ਤਰੀਕਾ ਹੈਗਾ ਆਪਾਂ ਬਿਨਾਂ ਐਪ ਤੋਂ ਬਿਨਾਂ ਐਪ ਤੋਂ ਕਿੱਦਾਂ ਕਰਨਾ, ਆਪਾਂ ਇੱਧਰ ਨੋਟੀਫਿਕੇਸ਼ਨ ਪੈਨਲ ਥੱਲੇ ਨੂੰ ਕੀਤਾ, ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਆਪਣੇ ਤੁਸੀਂ ਆਪਣੇ ਫੋਨ ਦੇ ਵਿੱਚ ਦੇਖਣਾ ਸਕਰੀਨ ਸਕਰੀਨ ਰਿਕਾਰਡਰ ਕਿੱਥੇ ਹੈ। ਜਿੱਦਾਂ ਸਕਰੀਨ ਰਿਕਾਰਡਰ ਹੈ, ਇੱਥੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਤੁਹਾਡੀ ਸਕਰੀਨ ਰਿਕਾਰਡ ਚੱਲ ਪਾਣੀ ਹੈ ਨਾ। ਤਾਂ ਤੁਸੀਂ ਇੱਦਾਂ ਵੀ ਸਕਰੀਨ ਰਿਕਾਰਡ ਕਰਕੇ ਵੀ ਬੜੇ ਆਰਾਮ ਦੇ ਨਾਲ ਕਰ ਸਕਦੇ, ਕੋਈ ਦਿੱਕਤ ਨਹੀਂ ਆਉਣੀ ਤੁਹਾਨੂੰ। ਸਿਰਫ ਤੁਸੀਂ ਜਦੋਂ ਸਕਰੀਨ ਰਿਕਾਰਡਰ ਚਲਾਉਣਾ ਹੈ, ਇਹਦੇ ਕੀ ਤੁਸੀਂ ਮੀਡੀਆ 'ਤੇ ਕਲਿੱਕ ਕਰਨਾ ਹੈ ਵੀ ਯਾਨੀ ਕਿ ਤੁਹਾਡਾ ਜੋ ਵੀ ਮੀਡੀਆ ਚੱਲ ਰਿਹਾ ਉਹਦੀ ਆਵਾਜ਼ ਆਵੇ, ਹੈ ਨਾ। ਤਾਂ ਉਹਦੇ ਵਿੱਚ ਵੀ ਤੁਸੀਂ ਬੜੇ ਆਰਾਮ ਦੇ ਨਾਲ ਇਹਨੂੰ ਰਿਕਾਰਡ ਕਰ ਸਕਦੇ ਆ। ਤਾਂ ਇਹ ਵੀ ਇੱਕ ਘੈਂਟ ਤਰੀਕਾ ਬਿਨਾਂ ਐਪ ਤੋਂ। ਦੂਸਰਾ ਤਰੀਕਾ ਕਿਹੜਾ, ਉਹਦੇ ਲਈ ਆਪਾਂ ਕੀ ਕਰਨਾ, ਆਪਾਂ ਆਪਣੇ ਪਲੇ ਸਟੋਰ ਦੇ ਵਿੱਚ ਜਾਣਾ ਹੈ। ਜਾਣ ਤੋਂ ਬਾਅਦ ਇੱਥੇ ਆਪਾਂ ਸਰਚ ਕਰਨਾ ਹੈ, ਇੱਥੇ ਸਰਚ ਕਰਨਾ WhatsApp call recording app, ਇੱਥੇ ਆਪਾਂ ਕਲਿੱਕ ਕਰਨਾ। ਤਾਂ ਹੁਣ ਆਹ ਵਾਲੀ ਐਪ ਆ ਜਾਣੀ ਹੈ, ਐਪ ਕਾਲ ਰਿਕਾਰਡਰ। ਇਹ ਆਪਾਂ ਐਪ ਪਹਿਲਾਂ ਵੀ ਇਹ 'ਤੇ ਵੀਡੀਓ ਕੀਤੀ ਸੀ, ਤਾਂ ਬਹੁਤ ਸਾਰੇ ਵੀਰਾਂ ਦੇ ਆਪਾਂ ਨੂੰ ਮੈਸੇਜ ਆਏ ਸੀਗੇ, ਤਾਂ ਮਤਲਬ ਵੀ ਇਹ ਕੰਮ ਨਹੀਂ ਕਰਦੀ ਆ, ਵੀ ਮਤਲਬ ਕੁਛ ਨਹੀਂ ਹੁੰਦਾ ਹੈਗਾ, ਹੈ ਨਾ। ਤਾਂ ਤੁਸੀਂ ਉਹਦੇ ਵਿੱਚ ਕੀ ਕੀਤਾ, ਮੈਂ ਉਹਦੇ ਵਿੱਚ ਵੀ ਦੱਸਿਆ, ਤੁਹਾਨੂੰ ਇਹਦੇ ਵਿੱਚ ਵੀ ਦੱਸਦਾ। ਤੁਸੀਂ ਪੂਰਾ ਢੰਗ ਨਾਲ ਉਹਨੂੰ ਦੇਖਿਆ ਹੀ ਨਹੀਂ ਮੇਰਾ ਵੀਰ, ਤੁਸੀਂ ਮਤਲਬ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਿਸ ਕਰ ਗਏ, ਜਿਹਦੇ ਕਰਕੇ ਇਸ ਐਪ ਨੇ ਕੰਮ ਨਹੀਂ ਕੀਤਾ। ਤਾਂ ਹੁਣ ਮੈਂ ਤੁਹਾਨੂੰ ਇਸ ਵੀਡੀਓ 'ਚ ਪੂਰਾ ਦੱਸੂਗਾ ਮੈਂ ਇਹਨੇ ਕਿੱਦਾਂ ਕੰਮ ਕਰਨਾ, ਤੁਸੀਂ ਵੀਡੀਓ ਨੂੰ ਟਿਕ ਕੇ ਦੇਖ ਲਿਓ। ਆਪਾਂ ਕੀ ਕਰਨਾ, ਜਿੱਦਾਂ ਐਪ ਭਰ ਲਈ, ਭਰਨ ਤੋਂ ਬਾਅਦ ਇਹਨੂੰ ਇੱਥੋਂ ਆਪਾਂ ਓਪਨ ਕਰਨਾ ਹੈ। ਓਪਨ ਕਰਨ ਤੋਂ ਬਾਅਦ ਇਹਨੂੰ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਹੈ, ਕੋਈ ਜ਼ਿਆਦਾ ਨਹੀਂ ਹੈਗੀ। ਲੈਣ ਤੋਂ ਬਾਅਦ ਕੀ ਕਰਨਾ, ਥੱਲੇ ਤੁਸੀਂ ਦੇਖ ਸਕਦੇ ਗਰੀਨ ਆ ਗਿਆ, ਹੈ ਨਾ, ਅਤੇ ਆਪਾਂ ਇਹਨੂੰ ਅੱਗੇ ਨੈਕਸਟ ਦੇ ਦੇਣਾ। ਇਹਨੂੰ ਆਪਾਂ ਪਰਮਿਸ਼ਨਾਂ ਦੇਣੀਆਂ, ਦੇਣ ਤੋਂ ਬਾਅਦ ਆਪਾਂ ਫਿਰ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਥੱਲੇ ਦੇਖਦੇ ਇੱਥੇ ਇੱਥੇ ਬਣਿਆ, ਇੱਥੇ ਆਪਾਂ ਕਲਿੱਕ ਕਰਕੇ ਤਾਂ ਇਹਨੂੰ ਫਿਰ ਪਰਮਿਸ਼ਨ ਦੇ ਦੇਣੀ ਆ। ਤਾਂ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਪਰਮਿਸ਼ਨ, ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਓਨਲੀ ਦਿਸ ਅਲਾਉ ਕਰ ਦੇਣਾ। ਇੱਥੇ ਤਿੰਨ ਵਾਰੀ ਆਪਾਂ ਆਉਣਾ, ਤਿੰਨ ਵਾਰੀ ਅਲਾਉ ਕਰ ਦੇਣਾ। ਕਰ ਦੋ। ਇੱਥੇ ਆਪਾਂ ਕੀ ਕਰਨਾ, ਆਪਾਂ ਅਨੇਬਲ ਸਰਵਿਸ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਸਾਰਿਆਂ ਤੋਂ ਥੱਲੇ ਆ ਜਾਣਾ, ਤੁਸੀਂ ਦੇਖ ਸਕਦੇ ਆ ਐਪ ਕਾਲ ਰਿਕਾਰਡਰ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਐਪ ਕਾਲ ਰਿਕਾਰਡਰ ਸ਼ਾਰਟਕਟਸ ਉੱਪਰ ਲਿਖਿਆ ਐਪ ਕਾਲ ਰਿਕਾਰਡਰ। ਆਪਾਂ ਇੱਥੇ ਕੀ ਕਰਨਾ, ਇਹਨੂੰ ਆਪਾਂ ਪਰਮਿਸ਼ਨ ਦੇ ਦੇਣੀ ਹੈ, ਅਲਾਉ ਕਰ ਦੇਣਾ। ਅਲਾਉ ਕਰਨ ਤੋਂ ਬਾਅਦ ਇੱਥੇ ਵੀ ਤੁਸੀਂ ਕਰ ਸਕਦੇ ਹੋ, ਤੁਹਾਡੀ ਖੁਸ਼ੀ ਹੈ, ਜੇ ਕਰਨਾ ਠੀਕ ਹੈ ਤਾਂ ਵੀ ਕੋਈ ਨਹੀਂ। ਇਹਦੇ ਕੋਲ ਕਰਨਾ ਆਪਾਂ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਕੀ ਕਰਨਾ, ਫਿਰ ਆਪਾਂ ਅਨੇਬਲ ਸਰਵਿਸ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਕੀ ਕਰਨਾ ਹੈ, ਤੁਸੀਂ ਦੇਖ ਸਕਦੇ ਆ ਥੱਲੇ ਇੱਥੇ ਆ ਗਿਆ ਐਪ ਕਾਲ ਰਿਕਾਰਡਰ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਬੰਦ ਹੋਣਾ, ਇਹਨੂੰ ਇੱਥੇ ਆਪਾਂ ਔਨ ਕਰ ਦੇਣਾ, ਇੱਥੇ ਅਲਾਉ ਕਰਕੇ ਇਹਨੂੰ ਪਰਮਿਸ਼ਨ ਦੇ ਦੇਣੀ ਹੈ। ਦੇਣ ਤੋਂ ਬਾਅਦ ਕੀ ਕਰਨਾ, ਆਪਾਂ ਬੈਕ ਜਾਣਾ ਹੈ। ਬੈਕ ਜਾਣ ਤੋਂ ਬਾਅਦ ਆਪਾਂ ਇੱਥੇ ਇੱਕ ਸਕਿਪ ਆਉਂਦਾ, ਇੱਕ ਇੱਥੇ ਲਿਖਿਆ ਹੁੰਦਾ ਐਪ, ਆਪਾਂ ਇੱਥੇ ਐਪ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਗਬਰੇ ਆਪਾਂ ਨੀਚੇ ਲਿਖਿਆ ਨਾ I G N O R E, ਇੱਥੇ ਆਪਾਂ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਇਹਨੂੰ ਫੇਰ ਮਾੜੀ ਐਡ ਆਉਣੀ ਹੈ, ਇਹਨੂੰ ਆਪਾਂ ਕੱਟ ਕਰ ਦੇਣੀ। ਕਰਨ ਤੋਂ ਬਾਅਦ ਇੱਥੇ ਆਪਾਂ ਪਰਮਿਸ਼ਨ ਦੇ ਦੇਣੀ ਹੈ। ਦੇਣ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਲਿਖਿਆ ਹੈ ਕਾਲ ਰਿਕਾਰਡਰ WhatsApp।
ਤੁਸੀਂ ਇਹ ਧਿਆਨ ਰੱਖਣਾ, ਜੇਕਰ ਤੁਹਾਡੇ ਇੱਥੇ WhatsApp ਆਉਂਦਾ ਆ ਤਾਂ ਹੀ ਤੁਸੀਂ ਜਿਹੜੀ ਕਾਲ ਆ ਰਿਕਾਰਡ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ। ਤਾਂ ਹੁਣ ਮਤਲਬ ਇੱਥੇ ਸਾਰਾ ਕੁਛ ਹੋ ਗਿਆ। ਹੁਣ ਮੈਂ ਤੁਹਾਨੂੰ ਕਾਲ ਕਰਕੇ ਦਿਖਾਲਦਾ ਆ ਇਸ ਨੰਬਰ ਤੋਂ ਦੂਸਰੇ ਨੰਬਰ 'ਤੇ, ਆਹ ਵਾਲੇ 'ਤੇ। ਤਾਂ ਤੁਸੀਂ ਮਤਲਬ ਪੂਰਾ ਧਿਆਨ ਦੇ ਨਾਲ ਦੇਖ ਲਿਓ। ਤਾਂ ਮਤਲਬ ਇਸ ਫੋਨ 'ਤੇ ਮੈਂ ਕਾਲ ਲਾ ਕੇ ਆਪਣੀ ਬੇਟੀ ਨੂੰ ਫੋਨ ਦਊਂਗਾ ਅਤੇ ਉਹ ਕਾਲ ਕਰੂੰਗੀ, ਤਾਂ ਮੈਂ ਇੱਧਰੋਂ ਹੈਂਡ ਫਰੀ ਦੇ ਵਿੱਚ ਗੱਲ ਕਰਕੇ ਤੁਹਾਨੂੰ ਦਿਖਾ ਲੂੰਗਾ। ਮਤਲਬ ਪ੍ਰੋਪਰ ਕੰਮ ਕਰਦਾ ਇਹ ਐਪ। ਹਾਂਜੀ, ਕੀ ਕਰਨਾ ਆਪਾਂ ਸਾਰੀ ਸੈਟਿੰਗ ਕਰਨ ਤੋਂ ਬਾਅਦ ਆਪਾਂ ਆਪਣੇ WhatsApp 'ਤੇ ਜਾਣਾ ਹੈ। WhatsApp 'ਤੇ ਜਾਣ ਤੋਂ ਬਾਅਦ ਕੀ ਕਰਨਾ, ਹੁਣ ਇੱਥੇ ਆਪਾਂ ਜਿੱਥੇ ਵੀ ਕਿਸੇ ਨੂੰ ਕਾਲ ਲਾਉਣੀ, ਜਿੱਦਾਂ ਮੈਂ ਉਸ ਫੋਨ 'ਤੇ ਲਾਉਣੀ ਆ, ਇੱਥੇ ਕਾਲ ਲਾਤੀ, ਤੁਹਾਡੇ ਸਾਹਮਣੇ ਦੇਖਿਓ ਮੈਂ ਲਾਉਣੀ ਆ ਕਾਲ। ਕਾਲ ਲਾਉਣ ਤੋਂ ਬਾਅਦ ਇੱਥੇ ਕੰਟੀਨਿਊ ਕਰਤਾ, ਕਰਨ ਤੋਂ ਬਾਅਦ ਅਲਾਓ ਕਰਨ ਪਰਮਿਸ਼ਨ ਦੇ ਦਿੱਤੀ ਇੱਥੋਂ, ਕਰਨ ਤੋਂ ਬਾਅਦ ਅਲਾਓ। ਅਤੇ ਇੱਥੇ ਤੁਸੀਂ ਦੇਖਿਆ ਕਾਲ ਲੱਗ ਗਈ, ਤੁਹਾਡੇ ਸਾਹਮਣੇ ਲੱਗ ਗਈ ਹੈ, ਹੈ ਨਾ। ਕਾਲ ਲੱਗਣ ਤੋਂ ਬਾਅਦ ਹੁਣ ਇੱਧਰ ਗਈ ਆ ਕਾਲ, ਤਾਂ ਆਪਣੀ ਮੈਂ ਬੇਟੀ ਨੂੰ ਫੋਨ ਦੇਣ ਲੱਗਾ। ਤੁਸੀਂ ਦੇਖ ਸਕਦੇ ਮੈਂ ਇੱਧਰ ਕਾਲ ਫੋਨ ਆਪਣੀ ਬੇਟੀ ਨੂੰ ਦੇ ਦਿੱਤਾ ਹੈ। ਅਤੇ ਹੁਣ ਮਤਲਬ ਇਹਦੇ ਵਿੱਚ ਹੈਂਡ ਫਰੀ ਕਰਕੇ ਤੁਹਾਡੇ ਸਾਹਮਣੇ ਗੱਲ ਕਰੂੰਗਾ ਅਤੇ ਤੁਹਾਨੂੰ ਬਾਅਦ ਦੇ ਵਿੱਚ ਮੈਂ ਰਿਕਾਰਡਿੰਗ ਵੀ ਸੁਣਾਊਂਗਾ। ਹੈਲੋ ਬੇਟਾ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂ, ਕਿੱਦਾਂ ਬੇਟਾ, ਠੀਕ ਠਾਕ ਹੋ?
ਹਾਂਜੀ।
ਪੜ੍ਹਾਈ ਕਿੱਦਾਂ ਤੁਹਾਡੀ, ਠੀਕ ਚੱਲਦੀ ਹੈ?
ਹਾਂਜੀ, ਵਧੀਆ ਚੱਲਦੀ ਹੈ ਜੀ।
ਤੁਸੀਂ ਦੇਖਿਆ ਆਪਾਂ ਇੰਨੀ ਜਿਹੜੀ ਗੱਲ ਕੀਤੀ, ਥੋੜ੍ਹੀ ਜਿਹੀ ਗੱਲ ਕੀਤੀ ਸਿਰਫ ਤੁਹਾਨੂੰ ਦਿਖਾਉਣ ਲਈ। ਤਾਂ ਹੁਣ ਮੈਂ ਇਹੀ ਚੀਜ਼ ਤੁਹਾਨੂੰ ਮੈਂ ਜਾਂ ਆਪਾਂ ਦੇਖਣੀ ਕਿੱਥੇ ਵੀ ਕਾਲ ਰਿਕਾਰਡ ਹੋਈ ਆ। ਆਪਾਂ ਕੀ ਕਰਨਾ, ਉਸ ਵਾਲੀ ਐਪ ਦੇ ਵਿੱਚ ਜਾਣਾ, ਐਪ ਦੇ ਵਿੱਚ ਕਾਲ ਰਿਕਾਰਡਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਇੱਥੇ ਆਪਾਂ ਅਲਾਉ ਕਰ ਦੇਣਾ। ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਆ ਗਿਆ ਮਾਈ ਹੋਮ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਤੁਸੀਂ ਸੁਣਿਓ ਕਾਲ ਰਿਕਾਰਡਿੰਗ ਜਿਹੜੀ ਮੈਂ ਕੀਤੀ ਆ। ਹੈਲੋ ਬੇਟਾ।
ਹੈਲੋ, ਸਤਿ ਸ਼੍ਰੀ
ਹਾਂ, ਕਿੱਦਾਂ ਬੇਟਾ, ਠੀਕ ਠਾਕ ਹੋ?
ਹਾਂਜੀ।
ਪੜ੍ਹਾਈ ਕਿੱਦਾਂ ਤੁਹਾਡੀ, ਠੀਕ ਚੱਲਦੀ ਹੈ?
ਹਾਂਜੀ, ਵਧੀਆ ਚੱਲਦੀ ਹੈ ਜੀ।
ਤੁਹਾਨੂੰ ਜਿਹੜੀ ਕਾਲ ਰਿਕਾਰਡਿੰਗ ਹੋਈ ਸੀ ਉਹ ਸੁਣਾਈ ਆ ਥੋੜ੍ਹੀ ਜਿਹੀ, ਹੈ ਨਾ। ਤਾਂ ਤੂੰ ਇਹਦੇ ਵਿੱਚ ਕੀ ਆ, ਤੁਸੀਂ ਉੱਪਰ ਦੇਖਦਾ ਟਾਈਮ ਵੀ ਦੇਖ ਸਕਦੇ ਆ ਵੀ ਕਿੰਨੇ ਟਾਈਮ 'ਤੇ ਤੁਹਾਡੀ ਰਿਕਾਰਡਿੰਗ ਹੋਈ ਆ, ਤਾਂ ਮਤਲਬ ਕਿਹੜੀ ਤਰੀਕ ਨੂੰ ਹੋਈ ਆ, ਸਾਰਾ ਕੁਛ ਇੱਥੇ ਤੁਸੀਂ ਦੇਖ ਸਕਦੇ ਬੜੇ ਆਰਾਮ ਦੇ ਨਾਲ। ਅਤੇ ਤੁਸੀਂ ਵੀ ਜਾ ਕੇ ਟਰਾਈ ਕਰੋ ਅਤੇ ਵੱਧ ਤੋਂ ਵੱਧ ਹਰੇਕ ਬੰਦੇ ਨੂੰ ਇਹ ਸ਼ੇਅਰ ਕਰੋ, ਕਿਉਂਕਿ ਹਰੇਕ ਦੇ ਕੰਮ ਆਉਣ ਵਾਲੀ ਇਹ ਵੀਡੀਓ ਆ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।